ਦਸ ਦਿਨ ਦੇ ਦੌਰੇ ਦੇ ਪਹਿਲੇ ਦਿਨ ਹੀ ਕੇਜਰੀਵਾਲ ਨੇ ਸਿੱਧੂ ਦੇ ਖੇਮੇ ਵਿੱਚ ਸੇਂਧ ਲਾ ਦਿੱਤੀ। ਤਿੰਨ ਵਿੱਚੋਂ ਦੋ ਆਗੂਆਂ ਸਿਮਰਜੀਤ ਸਿੰਘ ਬੈਂਸ ਅਤੇ ਬਲਵਿੰਦਰ ਬੈਂਸ ਨੇ ਖੁਦ ਨੂੰ ਸਿੱਧੂ ਤੋਂ ਵੱਖ ਕਰਦੇ ਹੋਏ ਆਮ ਆਦਮੀ ਪਾਰਟੀ ਦਾ ਝਾੜੂ ਫੜ ਲਿਆ।
ਕਿ ਇਸ ਗੱਠਜੋੜ ਦੇ ਵਿੱਚ ਕੋਈ ਰਾਜਨੀਤੀ ਨਹੀਂ, ਕੋਈ ਸੈਲਫ ਇੰਟਰਸਟ ਨਹੀਂ। ਆ ਪੁੱਛ ਲਓ, ਸਾਰੇ ਗਵਾਹ ਬੈਠੇ। ਜਦੋਂ ਰਾਤ ਅਸੀਂ ਕੇਜਰੀਵਾਲ ਸਾਹਿਬ ਨੂੰ ਮਿਲੇ ਆ ਤੇ ਮੇਰਾ ਖਿਆਲ ਘੜੀ ਤੇ ਦੇਖ ਕੇ ਪੰਜ ਜਾਂ ਚਾਰ ਮਿੰਟ ਲੱਗੇ ਹੋਣਗੇ। ਤੇ ਸਮਾਂ ਕਿੱਥੇ ਲੱਗਦਾ, ਟਾਈਮ ਕਿੱਥੇ ਲੱਗਦਾ? ਜਿੱਥੇ ਕੁਰਸੀ ਧੰਦਾ ਬਣਦੀ ਹੈ, ਜਿੱਥੇ ਰਾਜਨੀਤੀ ਧੰਦਾ ਬਣਦੀ ਆ, ਪ੍ਰੋਫੈਸ਼ਨ ਬਣਦੀ ਆ, ਬਿਜ਼ਨਸ ਕਿੱਤਾ ਤੇ ਵਪਾਰ ਬਣ ਜਾਂਦੀ ਹੈ, ਤੇ ਉੱਥੇ ਟਾਈਮ ਲੱਗਦਾ। ਜਿੱਥੇ ਦੇਸ਼ ਭਗਤੀ ਹੋਵੇ ਰਾਜਨੀਤੀ, ਜਿੱਥੇ ਰਾਜਨੀਤੀ ਇੱਕ ਮਿਸ਼ਨ ਹੋਵੇ ਕਿ ਅਸੀਂ ਇਹਨਾਂ ਕਰਪਟ ਲੋਕਾਂ ਨੂੰ ਪੰਜਾਬ ਦੀ ਪਵਿੱਤਰ ਧਰਤੀ ਤੋਂ ਚਲਦੇ ਕਰਨਾ, ਤੇ ਫਿਰ ਉੱਥੇ ਟਾਈਮ ਨਹੀਂ ਲੱਗਦਾ।
ਅਸੀਂ ਲੰਬਾ ਸਮਾਂ ਚੌਕੀਦਾਰਾ ਕੀਤਾ ਹੈ ਤੇ ਹੁਣ ਵੀ ਅਸੀਂ ਆਪਣੀ ਚੌਕੀਦਾਰ ਵਾਲੀ ਭੂਮਿਕਾ ਨੂੰ ਨਿਭਾਉਣ ਲਈ, ਸਾਰੇ ਪੰਜਾਬੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਲਈ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਇੰਡਸਟਰੀ, ਇਹਦੇ ਡਿੱਗਦੇ ਹੋਏ ਮਿਆਰ ਨੂੰ ਉੱਚਾ ਚੁੱਕਣ ਲਈ ਅਸੀਂ ਇਹ ਗਠਬੰਧਨ ਕੀਤਾ ਹੈ।
ਸਿਮਰਜੀਤ ਸਿੰਘ ਬੈਂਸ ਲੁਧਿਆਣਾ ਦੀ ਆਤਮਨਗਰ ਸੀਟ ਤੋਂ ਆਜ਼ਾਦ ਵਿਧਾਇਕ ਨੇ ਤੇ ਉਹਨਾਂ ਦੇ ਵੱਡੇ ਭਰਾ ਬਲਵਿੰਦਰ ਬੈਂਸ ਲੁਧਿਆਣਾ ਦੱਖਣੀ ਤੋਂ। ਦੋਵੇਂ ਪਹਿਲੀ ਵਾਰ ਵਿਧਾਇਕ ਬਣੇ ਨੇ। ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਦੋਵੇਂ ਕੱਟੜ ਅਕਾਲੀ ਮੰਨੇ ਜਾਂਦੇ ਸੀ, ਪਰ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੀਆਂ ਵਿਧਾਨ ਸਭਾ ਚੋਣਾਂ ਵਿੱਚ ਸਿਰਫ ਇੱਕ ਨੂੰ ਹੀ ਪਾਰਟੀ ਟਿਕਟ ਦੇਣ ਲਈ ਹਾਂ ਕੀਤੀ, ਤਾਂ ਇਹਨਾਂ ਨੇ ਇੱਕ ਟਿਕਟ ਵੀ ਠੁਕਰਾ ਦਿੱਤੀ ਅਤੇ ਦੋਵੇਂ ਭਰਾ ਆਜ਼ਾਦ ਲੜ ਕੇ ਚੋਣ ਜਿੱਤ ਗਏ। ਸਰਕਾਰ ਅਕਾਲੀ ਦਲ ਅਤੇ ਬੀਜੇਪੀ ਦੀ ਬਣੀ ਤਾਂ ਇਹਨਾਂ ਨੇ ਅਕਾਲੀ ਦਲ ਨੂੰ ਸਮਰਥਨ ਕੀਤਾ। ਸਰਕਾਰ ਵਿੱਚ ਕੋਈ ਅਹੁਦਾ ਨਾ ਮਿਲਿਆ ਅਤੇ ਥੋੜੀ ਦੇਰ ਵਿੱਚ ਬੈਂਸ ਭਰਾਵਾਂ ਨੇ ਅਕਾਲੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਬੈਂਸ ਭਰਾ ਬਾਦਲ ਪਰਿਵਾਰ ਅਤੇ ਬਿਕਰਮ ਮਜੀਠੀਆ ਦੇ ਖਿਲਾਫ ਖੁੱਲ੍ਹ ਕੇ ਸੜਕਾਂ ਉੱਤੇ ਆ ਗਏ। ਟੀਮ ਇਨਸਾਫ ਬਣਾਈ ਅਤੇ ਬਾਦਲ ਪਰਿਵਾਰ ਦੇ ਕਾਰੋਬਾਰ ਦੇ ਖਿਲਾਫ ਸੜਕਾਂ ਦੇ ਉੱਤੇ ਪ੍ਰਦਰਸ਼ਨ ਕੀਤੇ ਤੇ ਜੇਲ੍ਹ ਵੀ ਗਏ। ਉਦੋਂ ਤੱਕ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਚੁੱਕੀ ਸੀ। ਦੋਵੇਂ ਭਰਾ ਆਪ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਸੀ, ਪਰ ਗੱਲ ਲਟਕਦੀ ਰਹੀ। ਇਸ ਵਿਚਕਾਰ ਸਿੱਧੂ ਨੇ ਬੀਜੇਪੀ ਨੂੰ ਅਲਵਿਦਾ ਕਹਿ ਦਿੱਤਾ। ਉਧਰ ਪ੍ਰਗਟ ਸਿੰਘ ਅਕਾਲੀ ਦਲ ਨੂੰ ਬਾਏ-ਬਾਏ ਕਰ ਚੁੱਕੇ ਸੀ। ਬੈਂਸ ਭਰਾਵਾਂ ਨੇ ਇਹਨਾਂ ਦੋਵਾਂ ਦੇ ਨਾਲ ਮਿਲ ਕੇ ਨਵਾਂ ਫਰੰਟ ਆਵਾਜ਼ੇ ਪੰਜਾਬ ਖੜਾ ਕਰਨ ਦਾ ਖਾਕਾ ਖਿੱਚਿਆ, ਪਰ ਸਿੱਧੂ ਦੀ ਲੇਟ ਲਤੀਫੀ ਨਾਲ ਬੈਂਸ ਭਰਾਵਾਂ ਦੇ ਸਬਰ ਦਾ ਬੰਨ ਟੁੱਟ ਗਿਆ। ਬੈਂਸ ਭਰਾਵਾਂ ਦੀ ਆਪਣੇ ਇਲਾਕੇ ਦੇ ਵਿੱਚ ਮਜ਼ਬੂਤ ਪਕੜ ਦੀ ਵਜ੍ਹਾ ਏ ਉਹਨਾਂ ਦਾ ਸੁਵਿਧਾ ਸੈਂਟਰ। ਇਹਨਾਂ ਦੇ ਹਲਕੇ ਵਿੱਚ ਲੋਕ ਇਹਨਾਂ ਦੇ ਸੁਵਿਧਾ ਸੈਂਟਰ ਵਿੱਚ ਆਪਣੀ ਮੁਸ਼ਕਲ ਲੈ ਕੇ ਆਉਂਦੇ ਨੇ ਤੇ ਸਰਕਾਰ ਦਾ ਹਿੱਸਾ ਨਾ ਹੁੰਦੇ ਹੋਏ ਵੀ ਬੈਂਸ ਭਰਾ ਲੋਕਾਂ ਦਾ ਕੰਮ ਕਰਵਾਉਂਦੇ ਨੇ।
ਇਸ ਦੇ ਲਈ ਸੁਵਿਧਾ ਸੈਂਟਰ ਦੇ ਵਿੱਚ ਵੀਹ ਤੋਂ ਪੱਚੀ ਲੋਕਾਂ ਦਾ ਸਟਾਫ ਹੈ, ਜੋ ਬਿਜਲੀ, ਪਾਣੀ, ਨਿਗਮ, ਫੈਕਟਰੀ ਅਤੇ ਬੈਂਕ ਤੋਂ ਰੋਜ਼ਾਨਾ ਆਉਣ ਵਾਲੀਆਂ ਲੋਕਾਂ ਦੀਆਂ ਦਿੱਕਤਾਂ ਦਾ ਨਿਪਟਾਰਾ ਕਰਵਾਉਂਦੇ ਨੇ। ਖੁਦ ਦੋਵੇਂ ਭਰਾ ਸਵੇਰੇ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਅਤੇ ਸ਼ਾਮ ਨੂੰ ਛੇ ਤੋਂ ਰਾਤ ਦਸ ਵਜੇ ਤੱਕ ਸੁਵਿਧਾ ਸੈਂਟਰ ਵਿੱਚ ਬੈਠਦੇ ਨੇ। ਵੋਟਰਾਂ ਦੀਆਂ ਸ਼ਿਕਾਇਤਾਂ ਸੁਣਦੇ ਨੇ, ਉਹਨਾਂ ਦੇ ਨਿਪਟਾਰੇ ਦਾ ਜੁਗਾੜ ਕਰਦੇ ਨੇ। ਇਸੇ ਸੈਲਫ ਸਟਾਈਲ ਵਰਕਿੰਗ ਸਿਸਟਮ ਦੀ ਵਜ੍ਹਾ ਨਾਲ ਲੋਕ ਦਫ਼ਤਰਾਂ ਦੇ ਵਿੱਚ ਪਰੇਸ਼ਾਨ ਹੋਣ ਦੀ ਬਜਾਏ ਇਹਨਾਂ ਦੇ ਕੋਲ ਆਉਂਦੇ ਨੇ। ਦੋਵੇਂ ਭਰਾ ਪਹਿਲਾਂ ਸਾਈਕਲ ਪਾਰਟਸ ਦਾ ਕੰਮ ਕਰਦੇ ਸੀ, ਫਿਰ ਪ੍ਰਾਪਰਟੀ ਦਾ ਕਾਰੋਬਾਰ ਕਰਨ ਲੱਗੇ। ਲੁਧਿਆਣਾ ਪੰਜਾਬ ਦਾ ਸਭ ਤੋਂ ਵੱਡਾ ਇੰਡਸਟਰੀਅਲ ਟਾਊਨ ਹੈ। ਜ਼ਮੀਨਾਂ ਦੇ ਭਾਅ ਵਧਣ ਨਾਲ ਪੈਸੇ ਦੇ ਮਾਮਲੇ ਵਿੱਚ ਬੈਂਸ ਭਰਾਵਾਂ ਦੀ ਸਥਿਤੀ ਮਜ਼ਬੂਤ ਹੈ।